ਖੋਲ੍ਹੀਂ ਇਹਨੂੰ।
ਆ ਲੈ। ਇਨਫੈਕਸ਼ਨ ਫੈਲ ਗਈ ਸੀ, ਛੋਟੀ ਹੁੰਦੀ ਸੀ। ਅਸੀਂ ਆਲੂ ਹੋਣੇ, ਆਲੂ ਤੋੜ ਦੇ।
ਅਮਰੂਦਾਂ ਨੂੰ ਆਲੂ ਯਾਦ ਹੀ ਆ।
ਕਹਿੰਦੀ, ਮੈਂ ਕਿਹਾ ਪੁੱਤ ਹੈ ਤਾਂ ਹੈ ਨਹੀਂ। ਕਹਿੰਦੀ ਉਹ ਦੇ ਇੰਨੇ ਤਾਂ ਲੱਤੇ ਪਏ ਆ।
ਅੱਛਾ।
ਇਹਨਾਂ ਦਾ ਵੀ ਥੋੜਾ ਅਲੱਗ-ਅਲੱਗ, ਮਤਲਬ ਬੀਜਾਂ ਦਾ ਬਹੁਤ ਫਰਕ ਆ ਫਲਾਂ ਦਾ। ਮਤਲਬ ਜਿਕਣਾ ਕੈੜੇ ਕੈੜੇ ਜਿਹੇ ਨੇ ਥੋੜੇ ਜਿਹੇ, ਇਹ ਠੀਕ ਲੱਗਦੇ ਆ ਖਾਣ ਨੂੰ। ਜਿਹੜੇ ਸਾਡੇ ਆ, ਉਹ ਥੋੜੇ ਜ਼ਿਆਦਾ ਨਰਮ ਜਿਹੇ ਆ। ਜਿਹੜਾ ਜ਼ਿਆਦਾ ਨਹੀਂ ਨਰਮ ਜਿਹੇ ਹੁੰਦੇ, ਸੌਫਟ ਜਿਹੇ ਜ਼ਿਆਦਾ, ਉਹ ਨਹੀਂ ਮੈਨੂੰ ਠੀਕ ਲੱਗਦੇ।
ਹੁਣ ਸ਼ੋਅ ਕਰਦਾ ਇੱਕ ਦਾ ਨਹੀਂ ਹੋਣਗੇ।
ਪ੍ਰਦਰਸ਼ਨ ਕੀਤਾ ਤਾਂ ਹੈ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਉਸ ਪ੍ਰਦਰਸ਼ਨ ਦੇ ਵਿੱਚ ਗੱਲ ਨਹੀਂ ਕੀਤੀ। ਸਿਰਫ ਦਿੱਲੀ ਦੀ ਪ੍ਰਣਾਲੀ, ਉਹਦੇ ਵਿੱਚ ਉਹਨਾਂ ਨੇ ਥੋੜ੍ਹਾ ਜਿਹਾ ਫੱਟੀਆਂ ਚੱਕ ਕੇ ਪ੍ਰਦਰਸ਼ਨ ਕੀਤਾ। ਪਰ ਤੁਹਾਨੂੰ ਦੱਸ ਦਈਏ, ਇਸ ਤਰ੍ਹਾਂ ਦੇ ਨਾਲ ਕੋਈ ਸਖਤ ਕਾਨੂੰਨ ਇਹ ਨਹੀਂ ਬਣਾਉਣੇ। ਆਪਾਂ ਨੂੰ ਇੱਥੋਂ ਜਿਵੇਂ ਭਾਈ ਗੁਰਜੀਤ ਸਿੰਘ ਖਾਲਸਾ ਸੁਨੇਹਾ ਦੇਣਗੇ, ਉਹ ਹਿਸਾਬ ਦੇ ਨਾਲ ਆਪਾਂ ਮੈਨੇਜ ਕਰਾਂਗੇ ਮੋਰਚਾ। ਤੇ ਜੇ ਲੋੜ ਪਈ ਤਾਂ ਆਪਾਂ ਸੜਕਾਂ ਵੀ ਜਾਮ ਕਰਾਂਗੇ, ਜੇ ਤੇ ਹੋਰ ਲੋੜ ਪਈ ਆਪਾਂ ਉਹ ਵੀ ਕੁਝ ਕਰਾਂਗੇ। ਸੋ ਹੁਣ ਮੈਂ ਬੇਨਤੀ ਕਰਦਾ ਸਾਡੇ ਸਰੂਪ ਸਿੰਘ ਜੀ ਸੰਧਾ ਸਾਹਿਬ ਨੇ, ਉਹ ਆਪਣੇ 2 ਮਿੰਟ ਜ਼ਰੂਰ ਰੱਖਣ ਤੇ ਉਸ ਤੋਂ ਬਾਅਦ ਦੋ ਕੁ ਬੁਲਾਰੇ ਨੇ ਤੇ ਬੀਬੀ ਅੰਮ੍ਰਿਤ ਕੌਰ ਜੀ ਵੀ ਉਸ ਤੋਂ ਬਾਅਦ ਬੋਲਣਗੇ ਜੀ।
ਟੈਬ ਕਿੱਥੇ ਹੈ? ਯਾਰ ਇਹਨੂੰ ਚੱਕ ਦੇ, ਰੁਕ ਜਾ ਯਾਰ।
ਨਹੀਂ, ਨਹੀਂ,
ਯਾਰ ਗਿਰਦਾ ਯਾਰ ਉਹ।
ਪਰਮ ਸਨਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਰੇ ਬੁਲਾਰੇ ਬੋਲ ਗਏ, ਕਿਸੇ ਵੀ ਬੁਲਾਰੇ ਨੇ ਇਹ ਨਹੀਂ ਆਖਿਆ ਕਿ ਮੈਂ ਬੱਸ ਲਿਆਊਂਗਾ ਭਰ ਕੇ, ਮੈਂ ਟਰੱਕ ਲਿਆਊਂਗਾ ਭਰ ਕੇ।
ਮਾਹੌਲ ਮਾ ਜਾਣਾ। ਮੈਨੂੰ ਐਂ ਲੱਗਦਾ ਉਹਨੇ ਮਰ ਜਾਣਾ।
ਆਪਾਂ ਕਿਵੇਂ ਮੋਰਚੇ ਨੂੰ ਵੱਡਾ ਕਰਾਂਗੇ?
ਤੁਸੀਂ ਹਾਲ ਤਾਂ ਦੇਖੋ ਤੇ ਕਿਆ ਹੋਏ ਪਏ ਆ।
ਰਾਜ ਕੌਰ ਬੀਬੀ ਤੋਂ ਸਬਕ ਲੈ ਲਓ। ਇੱਕ ਵੀ ਨਾਗਾ ਨਹੀਂ, ਅਰ ਟੈਂਪੂ ਭਰ ਕੇ ਲਿਆਉਂਦੀ ਆ। ਬੀਬੀ ਬਲਜੀਤ ਕੌਰ, ਇੱਕ ਮਾਤਾ ਜੀ ਬਲਿਆਲ ਤੋਂ ਬੋਲ ਕੇ ਗਈ ਆ। ਤੁਸੀਂ ਇਹ ਹਿਸਾਬ ਲਾਓ ਕਿ ਬੀਬੀਆਂ ਪੰਡਾਲ 'ਚ ਜਿੱਥੇ ਆਈਆਂ ਉੱਥੇ ਬੈਠੀਆਂ, ਤੇ ਆਪਣਾ ਦੇਖ ਲਓ ਹਾਲ, ਆਪਾਂ ਯੋਧੇ ਕਹਾਉਂਦੇ ਆ। ਸਾਧ ਸੰਗਤ ਜੀ, ਮੈਂ ਇਹੀ ਬੇਨਤੀ ਕਰਦਾ, ਕੋਈ ਉੱਠੋ ਕਿ ਮੈਂ ਬੱਸ ਲਿਆਉਂਗਾ ਭਰ ਕੇ, ਮੈਂ ਟਰਾਲੀ ਲਿਆਉਂਗਾ ਭਰ ਕੇ, ਮੈਂ ਇੰਨੇ ਬੰਦੇ ਲਿਆਉਂਗਾ ਭਰ ਕੇ। ਸਾਨੂੰ ਹੌਸਲਾ ਹੋਵੇ। ਪੂਰੇ 2 ਮਹੀਨੇ ਹੋ ਜਾਣੇ ਆ, 3 ਦਿਨਾਂ ਨੂੰ, 4 ਦਿਨਾਂ ਨੂੰ 2 ਮਹੀਨੇ ਹੋ ਜਾਣੇ ਆ। ਆਓ, ਅਸੀਂ ਉਰੇ ਬੈਠਿਆਂ ਨੂੰ 2 ਮਹੀਨੇ ਹੋ ਜਾਣੇ ਆ। ਕੋਈ ਉੱਠੋ ਪੰਡਾਲ ਦੇ ਵਿੱਚੋਂ ਕਿ ਮੈਂ ਇੰਨੀ ਸੰਗਤ ਲਿਆਉਂਗਾ, ਮੈਂ ਆਹ ਕਰੂੰਗਾ।
ਹੁਣ ਦੇਖ, ਆ ਗਿਆ, ਜੱਸ ਕਰ।
ਇਹੀ ਬੇਨਤੀ, ਸਾਡਾ ਦੁੱਖ ਆ। ਕੋਈ ਉੱਠੋ, ਨਾਂ ਲਿਖਾਓ ਫੌਜੀ ਸਾਹਿਬ ਨੂੰ ਕਿ ਅਸੀਂ ਮੋਰਚੇ ਵਾਸਤੇ ਆਹ ਕਰਾਂਗੇ। ਸਾਨੂੰ ਹੌਸਲਾ ਹੋਵੇ, ਉੱਠੋ ਪੰਡਾਲ ਦੇ ਵਿੱਚੋਂ ਕੋਈ। ਮਾਈ ਦਾ ਲਾਲ ਕੁਛ ਨਹੀਂ ਮੰਗਦੇ, ਸਿਰਫ ਸਿਰਫ ਟਰਾਲੀ ਭਰ ਕੇ ਲਿਆਉਣੀ ਹੈ, ਸੰਗਤ ਲਿਆਉਣੀ ਆ। ਆਪੋ ਆਪਣਾ ਨਾਂ ਲਿਖਾਓ ਕਿ ਇਹ ਸਮਾਣਾ ਆਉਣ ਵਾਲੇ ਪ੍ਰੋਗਰਾਮ ਨੂੰ ਖਾਲੀ ਨਹੀਂ ਰਹਿਣ ਦੇਣਾ। ਉਰੋਂ ਤਹੱਈਆ ਕਰਕੇ ਜਾਓ, ਨਾਂ ਲਿਖਾਓ, ਸਾਨੂੰ ਨਾ ਮਜਬੂਰ ਕਰੋ। 2 ਮਹੀਨੇ ਹੋ ਗਏ, ਅਸੀਂ ਚੌਕੀਦਾਰ ਬਣਿਆਂ ਨੂੰ ਮੱਛਰ ਖਾਂਦੇ, ਕੁੱਤੇ ਨਹੀਂ ਸੌਣ ਦਿੰਦੇ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਨਾਂ ਲਿਖਾਓ, ਉੱਠੋ ਪੰਡਾਲ ਦੇ ਵਿੱਚੋਂ। ਬੀਬੀ ਰਾਜ ਕੌਰ ਬਣੋ, ਬੀਬੀ ਬਲਜੀਤ ਕੌਰ ਬਣੋ, ਬਲਿਆਲ ਤੋਂ ਬੀਬੀ ਆਈ ਆ, ਉੱਠੋ ਕੋਈ ਸ਼ਹਿਰ ਚੋਂ ਉੱਠੋ, ਉੱਠੋ, ਆਓ ਮੈਦਾਨ ਦੇ ਵਿੱਚ ਕਿ ਵੱਧ ਤੋਂ ਵੱਧ ਇਕੱਠ ਕਰੀਏ। ਇਸ ਪੰਡਾਲ ਨੂੰ ਆਪਾਂ ਆਉਣ ਵਾਲੇ ਜਿਹੜਾ ਪ੍ਰੋਗਰਾਮ ਦੇਵਾਂਗੇ, ਉਹਨੂੰ ਭਰੋ। ਹੁਣ ਮੈਂ ਜੋ ਮੇਰੇ ਦਿਲ 'ਚ ਸੀ, ਉਹ ਮੈਂ ਬੇਨਤੀ ਕਰਤੀ ਆ। ਤੁਸੀਂ ਜ਼ਰੂਰ ਗੁੱਸਾ ਖਾਓਗੇ। ਓਏ ਅਣਖ ਨੂੰ ਵੰਗਾਰ ਆ ਪੰਜਾਬੀਓ। ਉਹ 2 ਮਹੀਨੇ ਦੇ ਉੱਤੇ ਤਿਲ ਤਿਲ ਕਰਕੇ ਕੱਟ ਰਿਹਾ, ਆਪਾਂ ਘਰਾਂ 'ਚ ਸੌਂਦੇ ਆ। ਉਹ ਤਰਸ ਕਰੋ ਮਾੜਾ ਮੋਟਾ ਕਿ ਤੁਹਾਡੇ ਸਾਹਮਣੇ ਇਹਦਾ ਤੁਸੀਂ ਸਤਿਕਾਰ ਕਰੋਗੇ ਜਿੱਦਣ ਸ਼ਹੀਦ ਹੋ ਗਿਆ, ਫਿਰ ਆਪਾਂ ਭੋਗ ਤੇ ਜਾਵਾਂਗੇ। ਜੇ ਇਹਦੀ ਸ਼ਹੀਦੀ ਹੋ ਗਈ, ਕੁਝ ਹੋ ਗਿਆ, ਕਿਸੇ ਨੇ ਸੰਘਰਸ਼ ਨਹੀਂ ਲੜਨਾ, ਇਤਿਹਾਸ ਲਿਖਿਆ ਜਾਊਗਾ। ਕੋਈ ਮੋਰਚੇ ਤੇ ਨਾ ਜਾਵੇ, ਮੋਰਚੇ ਸਾਰੇ ਫੇਲ ਹੋ ਜਾਂਦੇ ਆ। ਉਹ ਬਰਗਾੜੀ।
ਹੋ ਗਿਆ, ਚੱਬਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਸਾਰੇ ਫੇਲ। ਉਹ ਸਮਾਣੇ ਵਾਲਿਓ, ਤੁਸੀਂ ਨਾ ਆਪਣਾ ਨਾਂ ਲਿਖਾਇਓ ਕਿ ਇਹ ਮੋਰਚਾ ਫੇਲ ਹੋ ਗਿਆ।
ਤੇਰੇ ਵੱਲ ਤੇ ਨਹੀਂ ਹੋ
ਜੇ ਨਾ ਆਪਾਂ ਸਫਲਤਾ ਹੋਈ ਤਾਂ ਲੋਕ ਕੀ ਕਹਿਣਗੇ, ਵਿਰੋਧੀ ਕੀ ਕਹਿਣਗੇ, ਸ਼ਰੀਕ ਕੀ ਕਹਿਣਗੇ ਕਿ ਕੀ ਤੁਸੀਂ ਕਰ ਲਿਆ। ਸੋ ਮੈਨੂੰ ਆਸ ਆ, ਹੁਣ ਵੀ ਪੰਜਾਬ ਦੇ ਵਿੱਚੋਂ ਸਿੱਖ ਉੱਠਣਗੇ, ਆਪਣਾ ਨਾਂ ਲਿਖਾਉਣਗੇ, 10-10, ਪੰਜ-ਪੰਜ ਬੰਦੇ।
ਕਿਆ ਲਿਖਿਆ ਹੋਇਆ ਮੈਸੇਜ?
ਆਓ ਆਪਾਂ ਟੈਂਟ ਲਾ ਕੇ ਸਮਾਣੇ ਨੂੰ ਆਉਣ ਵਾਲੀ ਤਰੀਕ ਨੂੰ ਜਿਹੜਾ ਪ੍ਰੋਗਰਾਮ ਹੋਊਗਾ, ਉਹਨੂੰ ਆਪਾਂ ਫੁੱਲ ਕਰੀਏ, ਪੰਡਾਲ ਭਰੀਏ, ਇਹ ਜ਼ਾਲਮ ਹਕੂਮਤ ਨੂੰ ਆਪਾਂ ਦੱਸੀਏ। ਸੋ ਹੁਣ ਮੈਂ ਬੇਨਤੀ ਕਰਦਾ ਉਸ ਮਹਾਨ ਸਪੂਤ, ਚੁੱਪ ਦਾ ਦਾਨ ਬਖਸ਼ੋ ਜੀ ਫੇਰ ਹੌਲੀ, ਉਹ ਮਹਾਨ ਸਪੂਤ ਬੇਅੰਤ ਸਿੰਘ, ਜਿਨ੍ਹਾਂ ਨੇ ਡਿੱਗੀ ਹੋਈ ਪੱਗ ਸਿਰ ਤੇ ਕੌਮ ਦੀ ਰੱਖੀ, ਉਹਨਾਂ ਦੀ ਲੜਕੀ ਅੰਮ੍ਰਿਤਪਾਲ ਕੌਰ, ਉਹ ਸਿੱਖੋ ਸੁਣੋ, ਉਹ ਜਿਹੜੇ ਜੇਲ੍ਹ ਦੇ ਵਿੱਚ ਪਲੀ ਹੈ, ਇਹ ਜੇਲ੍ਹ ਦੇ ਵਿੱਚ ਪਲੀ ਸੀ। ਬਿਮਲ ਕੌਰ ਖਾਲਸਾ ਨੂੰ ਬੇਅੰਤ ਸਿੰਘ ਸ਼ਹੀਦ ਹੋਣ ਤੋਂ ਬਾਅਦ ਜੇਲ੍ਹ ਵਿੱਚ ਸੁੱਟਿਆ ਗਿਆ। ਉਹ ਬੜੀ ਦਸਤਾਨ ਹੈ। ਉਹ ਬਿਮਲ ਕੌਰ ਖਾਲਸਾ ਪੁਲਿਸ ਨੇ ਸ਼ਹੀਦ ਕੀਤੀ ਹੈ, ਉਹ ਮਾਰੀ ਹੈ, ਉਹ ਕੌਮ ਦੀ ਅਗਵਾਈ ਕਰਦੀ ਸੀ। ਹਲੇ ਤੱਕ ਸਾਡੀ ਕਿਸੇ ਵੀ ਸਰਕਾਰ ਨੇ ਉਹਦਾ ਕਤਲ ਤੱਕ ਨਹੀਂ ਲੱਭਿਆ। ਬਿਮਲ ਕੌਰ ਖਾਲਸਾ ਮੈਂਬਰ ਪਾਰਲੀਮੈਂਟ ਰੋਪੜ ਤੋਂ ਵੀ ਇਸ ਹਿੰਦ ਹਕੂਮਤ ਨੇ ਤੇ ਪੰਜਾਬ ਦੇ ਟੌਟਾਂ ਨੇ ਸ਼ਹੀਦ ਕਰਵਾਇਆ। ਅੱਜ ਉਹਦੀ ਸੁਪੁੱਤਰੀ, ਉਹਦੀ ਲੜਕੀ ਆਪ ਨੂੰ ਸੰਬੋਧਨ ਹੋਊਗੀ। ਆ ਬੀਬੀਓ, ਪੰਜਾਬ ਨੂੰ ਅੱਜ ਬਚਾਈਏ, ਗੁਰੂ ਨੂੰ ਬਚਾਈਏ। ਜੇ ਗੁਰਜੀਤ ਸਿੰਘ ਦੇ ਸੱਚੇ ਦਿਲੋਂ ਤੁਸੀਂ ਸਾਥੀ ਹੋ ਤਾਂ ਆਉਣ ਵਾਲੀ ਜਿਹੜਾ ਪ੍ਰੋਗਰਾਮ ਦੇਵਾਂਗਾ ਸਮਾਣਾ ਚਾਰ ਚੁਫੇਰੋਂ ਜਾਮ ਹੋਣਾ ਚਾਹੀਦਾ। ਹੁਣ ਮੈਂ ਬੇਨਤੀ ਕਰਦਾ, ਸਾਰੇ ਆਸੇ ਪਾਸੇ ਆ ਜਾਣ, ਬੀਬੀ ਅੰਮ੍ਰਿਤਪਾਲ ਕੌਰ ਸੰਬੋਧਨ ਕਰਨਗੇ। ਤੁਸੀਂ ਜ਼ਰੂਰ ਧਿਆਨ ਨਾਲ ਸੁਣਿਓ। ਆਓ ਉਸ ਮਹਾਨ ਸ਼ਹੀਦ ਦੀ ਲੜਕੀ ਬੀਬੀ ਅੰਮ੍ਰਿਤਪਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਇਕੱਤਰ ਹੋਈ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੇਅਦਬੀ ਦੇ ਉੱਤੇ ਵਿਚਾਰਾਂ ਕਰਨ ਨੂੰ ਇਕੱਠੇ ਹੋਏ ਹਾਂ। ਸਾਡੀ ਸਰਕਾਰਾਂ, ਪਿਛਲੀਆਂ ਸਰਕਾਰਾਂ ਨੇ ਵੀ ਸਾਡੇ ਨਾਲ ਝੂਠੇ ਵਾਅਦੇ ਕੀਤੇ ਨੇ ਕਿ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ। ਤੇ ਆਮ ਆਦਮੀ ਪਾਰਟੀ ਵੀ ਕਿ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ, ਪਰ ਉਹ ਸ਼ਾਇਦ ਭੁੱਲ ਗਏ ਨੇ ਆਹ ਗੱਲ ਨੂੰ, ਤੇ ਹੁਣ ਤੱਕ ਵੀ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਹੈ। ਇਸ ਕਰਕੇ ਭਾਈ ਗੁਰਜੀਤ ਸਿੰਘ ਜੀ ਨੂੰ ਟਾਵਰ ਤੇ ਚੜ੍ਹਨਾ ਪੈ ਰਿਹਾ ਹੈਗਾ ਤੇ ਉਹ ਬਿਨਾਂ ਆਪਣੇ ਕਿਸੇ ਨਿੱਜੀ ਸਵਾਰਥ ਤੋਂ ਸਾਡੇ ਲਈ, ਗੁਰੂ ਗ੍ਰੰਥ ਸਾਹਿਬ ਲਈ, ਜੋ ਸਾਡੇ ਲਈ ਸੁਪਰੀਮ ਪਾਵਰ ਨੇ, ਹਨਾ, ਉਹਨਾਂ ਦੇ ਲਈ ਉਹਨਾਂ ਨੇ ਆਪਣਾ ਸਭ ਕੁਝ ਛੱਡ ਕੇ ਆਹ ਕਦਮ ਚੁੱਕਿਆ ਹੈਗਾ। ਤੇ ਸਾਨੂੰ ਚਾਹੀਦਾ ਹੈਗਾ ਕਿ ਵੱਧ ਤੋਂ ਵੱਧ ਇਕੱਠੇ ਹੋ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਕਰੀਏ ਤਾਂ ਕਿ ਸਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚੇ ਦੁਬਾਰਾ ਤੇ ਇਹਦੇ ਤੇ ਕੋਈ ਹੱਲ ਕੱਢਣ, ਕੋਈ ਲਾਅ ਬਣਾਉਣ ਤਾਂ ਕਿ ਆਹ ਘਟਨਾਵਾਂ ਬਾਰ-ਬਾਰ ਨਾ ਹੋਣ। ਆਹ ਘਟਨਾਵਾਂ ਹੁੰਦੀਆਂ ਨੇ ਤਾਂ ਸਿੱਖ ਕੌਮ ਦਾ ਮੋਰਾਲ ਡਾਊਨ ਕਰਦੀਆਂ ਹੈਗੀਆਂ ਨੇ, ਜਿਹੜੀ ਉਹਨਾਂ ਦੀ ਸੈਲਫ ਰਿਸਪੈਕਟ ਹੈਗੀ ਉਹਨੂੰ ਠੇਸ ਪਹੁੰਚਦੀ ਹੈ। ਤੇ ਇਸ ਕਰਕੇ ਮੈਂ ਚਾਹੁੰਦੀ ਹੈਗੀ ਹਾਂ ਇੱਥੋਂ ਵੱਧ ਤੋਂ ਵੱਧ ਸੰਗਤਾਂ ਇਕੱਠੀਆਂ ਹੋਣ ਤੇ ਇਸ ਮੋਰਚੇ ਨੂੰ ਕਾਮਯਾਬ ਬਣਾਉਣ। ਇਹੀ ਸ਼ਬਦਾਂ ਨਾਲ ਖਿਮਾ ਦੀ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸ਼ਹੀਦ ਭਾਈ ਬੇਅੰਤ ਸਿੰਘ ਦੀ ਸੁਪੁੱਤਰੀ ਬੀਬੀ ਅੰਮ੍ਰਿਤ ਕੌਰ ਜੀ ਦਾ। ਸੋ ਆਪਣੇ ਕੋਲ ਸਮਾਂ ਭਾਈ ਸੀਮਤ ਹੈ। ਹੁਣ ਮੈਂ 2 ਮਿੰਟਾਂ ਵਾਸਤੇ ਬੇਨਤੀ ਕਰਦਾ ਬਾਬਾ ਮਾਨ ਸਿੰਘ ਜੀ 96 ਕਰੋੜੀ ਦੀ ਛਾਉਣੀ ਤੋਂ ਗੁਰਜੀਤ ਸਿੰਘ ਬਾਜਵਾ ਜੀ ਆਏ ਨੇ, ਸਿਰਫ 2 ਮਿੰਟਾਂ ਵਾਸਤੇ ਆਪਣਾ ਵਿਚਾਰ ਸਾਂਝੇ ਕਰਨਾ। ਉਸ ਤੋਂ ਬਾਅਦ ਭਾਈ ਪ੍ਰਗਟ ਸਿੰਘ ਸਤਿਕਾਰ ਆਪਣਾ ਗੁਰੂ ਗ੍ਰੰਥ ਸਾਹਿਬ ਸੇਵਾ ਸੰਭਾਲ ਸੋਸਾਇਟੀ ਵਾਲੇ ਤਿਆਰ ਰਹਿਣ ਜੀ। ਸਿਰਫ 2 ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇਹ ਸਮਝੋ ਆਪਾਂ ਸੇਵਾ ਚ ਆਉਂਦੇ ਹਾਂ, ਜਿਵੇਂ ਆਪਾਂ ਨੂੰ ਬਾਬੇ ਕਿਸੇ ਸੇਵਾ ਚ ਖੜਦੇ ਨੇ ਲੈਂਟਰ ਦੀ, ਇਹ ਸੇਵਾ ਹੈ। ਸਭ ਤੋਂ ਉੱਤੇ ਸੇਵਾ ਮੇਰਾ ਸਰਨਾਮੀਆ ਫੌਜੀ ਸਾਹਿਬ ਗੁਰਜੀਤ ਸਿੰਘ ਕਰ ਰਿਹਾ, ਜਿਹੜਾ 2 ਮਹੀਨਿਆਂ ਤੋਂ। ਪਿਆਰਿਓ, ਇਹ ਸੰਤਾਪ ਮੈਂ ਹੰਢਾਇਆ, ਟਾਵਰਾਂ ਤੇ ਨੌਕਰੀ ਕੀਤੀ ਏ, 10 ਮਿੰਟ ਨਹੀਂ ਉੱਥੇ ਖਲੋਤਾ ਜਾਂਦਾ। ਤੇ ਧੰਨ ਏ ਸਾਡਾ ਫੌਜੀ ਸਾਹਿਬ ਜੋ 2 ਮਹੀਨਿਆਂ ਤੋਂ ਟਾਵਰਾਂ ਤੇ ਟੰਗਿਆ ਪਿਆ ਹੈ। ਪਿਆਰਿਓ, ਇਹ ਲੜਾਈ ਹੈ ਗੁਰੂ ਗ੍ਰੰਥ ਸਾਹਿਬ ਦੀ, ਸਾਂਝੀ ਬਾਣੀ ਦੀ। ਕੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਉਹ ਪਿੱਛੇ ਜਿਹੇ ਨਿਹੰਗ ਸਿੰਘਾਂ ਨੇ ਕੱਲ੍ਹ ਪਰਸੋਂ ਸੋਧਿਆ, ਇਹ ਲਗਾਤਾਰ ਚੱਲਦੀਆਂ ਨੇ। ਇਸ ਕਰਕੇ ਪਿਆਰਿਓ, ਸਰਕਾਰ ਤਾਂ ਤੇ ਕਾਨੂੰਨ ਨਹੀਂ ਬਣਾਉਂਦੀ ਵੀ ਕਾਨੂੰਨ ਬਣਾਈਏ, ਕਾਹਦੇ ਲਈ ਬਣਾਈਏ? ਇਹ ਸਰਕਾਰਾਂ ਨੂੰ ਇਹਦੇ 'ਚ ਫਾਇਦਾ ਹੈ। ਇਸ ਕਰਕੇ ਪਿਆਰਿਓ, ਆਪਾਂ ਨੂੰ ਵੱਧ ਚੜ੍ਹ ਕੇ ਆਉਣਾ ਚਾਹੀਦਾ ਹੈ। ਹੁਣ ਤੇ ਵਿਹਲਾ ਟਾਈਮ ਹੈ, ਕਣਕਾਂ ਬੀਜੀਆਂ ਗਈਆਂ, ਸ਼ਹੀਦੀ ਜੋੜ ਮੇਲਾ ਹੈ। ਸ਼ਹੀਦੀ ਜੋੜ ਮੇਲਾ ਤਾਂ ਹੀ ਆਪਾਂ ਨੂੰ ਸਫਲ ਹੈ, ਜੇ ਆਪਾਂ ਨੂੰ ਸਫਲ ਕਰੀਏ।
ਇਸ ਕਰਕੇ ਮੇਰੇ ਵੀਰਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਆਇਆ ਕਰੋ। ਬਾਜਾਂ ਵਾਲਿਆ, ਤੇਰੀ ਕਹਾਣੀ ਪੜ੍ਹ ਕੇ ਅੱਖਾਂ ਮੇਰੀਆਂ 'ਚ ਵੀ ਅੱਥਰੂ ਆ ਗਏ।